ਸਤਿ ਸ਼੍ਰੀ ਅਕਾਲ ਜੀ। ਮੈਂ ਬੇਨਤੀ ਕਰਨਾ ਚਾਹੁੰਦਾ ਜੀ, ਤੀਰਥ ਬਣ ਰਿਹਾ ਜੀ ਤੇ ਤੁਹਾਡੇ ਸਾਥ ਦੀ ਲੋੜ ਹੈ। ਸਰੀਆ ਚਾਹੀਦਾ ਜੀ ਹੁਣ ਅੱਗੇ ਸਾਨੂੰ, ਤੇ ਜਿਹੜਾ ਵੀ ਵੀਰ ਭੈਣ ਸਰੀਏ ਦੇ ਵਿੱਚ ਕੰਟਰੀਬਿਊਸ਼ਨ ਪਾ ਸਕਦਾ ਹੈ। ਤੁਸੀਂ ਇਹ ਨਾ ਸੋਚੋ ਕਿ ਇਹ ਬਿਲਡਿੰਗ ਬਣ ਰਹੀ ਆ, ਇਹ ਇਤਿਹਾਸ ਬਣ ਰਿਹਾ। ਬੜੇ ਲੋਕਾਂ ਦਾ ਸੁਪਨਾ ਹੈ ਕਿ ਸਮਾਜ ਦੇ ਵਿੱਚ ਕੋਈ ਵੀ ਬਿਨਾਂ ਇਲਾਜ ਤੋਂ ਨਾ ਮਰੇ। ਇਹ ਜੇ ਮਹਾਰਾਜ ਨੇ ਸਾਡੀ ਟੀਮ ਦੇ ਕੋਲੋਂ ਝੋਲੀ ਪਾਈ ਹੈ ਸੇਵਾ, ਤਾਂ ਇਹਨੂੰ ਆਪਣਾ ਸੋਚ ਕੇ ਕਾਰਜ ਪੂਰਾ ਕਰੋ, ਕਿਉਂਕਿ ਇਹ ਸੁਪਨੇ ਸੌਖੇ ਨਹੀਂ ਆ ਪੂਰੇ ਕਰਨੇ। ਬੜਾ ਕੁਝ ਕੁਰਬਾਨ ਕਰਨਾ ਪੈਂਦਾ ਜ਼ਿੰਦਗੀ ਦੇ ਵਿੱਚ, ਬੜੀ ਮਹਾਰਾਜ ਦੀ ਅਪਾਰ ਕਿਰਪਾ ਚਾਹੀਦੀ ਹੈ ਜੇ ਇਹ ਕਾਰਜ ਸ਼ੁਰੂ ਕਰਨੇ ਨੇ। ਤਾਂ ਇਹ ਹਸਪੀਟਲ ਦਾ ਪ੍ਰੋਜੈਕਟ ਜਿਹੜਾ ਸ਼ੁਰੂ ਹੋਇਆ, ਇਹ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਤੇ ਮੈਂ ਚਾਹੁੰਦਾ ਕਿ ਆਉਣ ਵਾਲੀ ਹਿਸਟਰੀ ਦੇ ਵਿੱਚ ਜਦੋਂ ਲੋਕ ਇਸ ਹਸਪੀਟਲ ਤੋਂ ਫਾਇਦਾ ਲੈਣਗੇ, ਦਵਾਈਆਂ, ਇਲਾਜ, ਆਪਰੇਸ਼ਨ, ਟੈਸਟ ਫ੍ਰੀ ਕਰਾਣਗੇ, ਕੋਈ ਬਿਨਾਂ ਇਲਾਜ ਤੋਂ ਨਹੀਂ ਮਰੇਗਾ। ਤੁਹਾਨੂੰ ਵੀ ਦੁਆਵਾਂ ਜੁੜਨਗੀਆਂ ਜੇ ਤੁਸੀਂ ਸਾਨੂੰ ਅੱਜ ਆ ਸਰੀਏ ਦੇ ਵਿੱਚ, ਮਿੱਟੀ ਦੇ ਵਿੱਚ ਕੰਟਰੀਬਿਊਸ਼ਨ ਪਾਉਂਗੇ। ਉਧਰ ਢੋਲੂ ਚੱਲ ਰਿਹਾ ਤੇ ਸਾਨੂੰ ਉਹਦੇ ਵਿੱਚ ਵੀ ਤੁਹਾਡੇ ਸਾਥ ਦੀ ਲੋੜ ਹੈ। ਤੇ ਵੱਧ ਚੜ ਕੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ, Whtsapp ਕਰਕੇ ਸੇਵਾ ਜ਼ਰੂਰ ਪਾਓ। ਇਹ ਬੜੀ ਵੱਡੀ ਸੇਵਾ ਹੈ ਜਿਹੜੀ ਤੁਸੀਂ ਪਾ ਕੇ ਜਿਹੜੀ ਇਹ ਲੋਕਾਂ ਦੀ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।